ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ। ਸੋ ਬਾਈ ਜੀ, ਤੁਹਾਨੂੰ ਅੱਜ ਆਪਾਂ ਇੱਕ ਬਹੁਤ ਹੀ ਸੋਹਣੇ ਪ੍ਰਿੰਟ ਦੇ ਵਿੱਚ ਐਚ ਐਫ ਨਸਲ ਦੀ ਬਹਿੜ ਦਿਖਾਉਣੀ ਹੈ, ਜਿਹੜੀ ਬਾਈ ਨੇ ਵੇਚਣੀ ਹੈਗੀ। ਸਭ ਤੋਂ ਪਹਿਲਾਂ ਗਾਂ ਦਾ ਕੱਦ ਕਾਠ, ਬੇਲ ਬੂਲ ਹਨਾ, ਪ੍ਰਿੰਟ ਪ੍ਰਿੰਟ ਚੈੱਕ ਕਰ ਲਓ ਤੁਹਾਨੂੰ। ਸੋ ਬਾਕੀ ਬਾਈ ਦਾ ਨੰਬਰ, ਐਡਰੈਸ, ਰੇਟ ਸਾਰਾ ਕੁਝ ਵੀਡੀਓ ਦੇ ਵਿੱਚ ਕਰਾਂਗੇ। ਜਿਹੜਾ ਇਹ ਭਰਾ ਖਰੀਦਣਾ ਚਾਹਵਾਨ ਹੋਊਗਾ, ਸੋ ਵੱਛੀ ਦੀ ਤਸੱਲੀ ਨਿਰਖ ਪਰਖ ਕਰਕੇ ਆਪ ਖਰੀਦ ਸਕੂਗਾ। ਸੋ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਲਾਜ਼ਮੀ ਕਰ ਦਿਓ। ਕਿਸੇ ਭਰਾ ਨੇ ਕੋਈ ਮੈਥੋਂ ਇਹੋ ਜਿਹੀ ਵੀਡੀਓ ਬਣਾਉਣੀ ਹੈਗੀ, ਮੇਰਾ ਨੰਬਰ ਨੋਟ ਕਰ ਲਓ ਜੀ, ਤਿੰਨ ਅੱਠ ਛੇ ਜ਼ੀਰੋ ਚਾਰ ਛੇ ਦੋ ਪੰਜ ਜ਼ੀਰੋ ਇੱਕ, ਤਿੰਨ ਅੱਠ ਛੇ ਜ਼ੀਰੋ ਚਾਰ ਛੇ ਦੋ ਪੰਜ ਜ਼ੀਰੋ ਇੱਕ। ਮੈਂ ਹੋਰ ਇਹੋ ਜਿਹੀਆਂ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ, ਫੋਲੋ ਕਰਕੇ ਘੰਟੀ ਦਾ ਬਟਨ ਦਬਾ ਲਿਓ ਤੇ ਕਰਾਉਣੇ ਆ ਬਾਈ ਨਾਲ ਗੱਲਬਾਤ। ਬਾਈ ਸਤਿ ਸ੍ਰੀ ਅਕਾਲ ਜੀ।
ਬਾਈ ਜੀ ਸਤਿ ਸ੍ਰੀ ਅਕਾਲ।
ਬਾਈ ਜੀ, ਨਾਮ ਤੇ ਐਡਰੈਸ ਕੀ ਆਪਣਾ ਜੀ?
ਨਾਮ ਇਕਬਾਲ ਸਿੰਘ ਜੀ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ ਜੀ।
ਨੇੜੇ ਭਦੌੜ ਸ਼ਹਿਰ ਹੈਗਾ ਜੀ, ਤਹਿਸੀਲ ਤਪਾ ਆ ਗਈ।
ਹਾਂਜੀ, ਸਹਿਣਾ ਭਦੌੜ ਨੇੜੇ ਜੀ।
ਤੇ ਮੋਬਾਈਲ ਨੰਬਰ ਕਿੰਨਾ ਬਾਈ?
ਮੋਬਾਈਲ ਨੰਬਰ ਸੱਤ ਸੱਤ ਇੱਕ ਜ਼ੀਰੋ ਸੱਤ ਸੈਂਤੀ ਇੱਕ ਸੌ ਜੀ।
ਸੱਤ ਸੱਤ ਇੱਕ ਜ਼ੀਰੋ ਸੱਤ ਸੈਂਤੀ ਇੱਕ ਸੌ।
ਹਾਂਜੀ ਹਾਂਜੀ।
ਬਾਈ ਕਿਹੜਾ ਸੂਆ ਸੂੰਦੀ ਹੈ ਵਹਿੜ ਇਹ?
ਇਹ ਪਲੂਣ ਵੱਛੀ ਸੂੰਦੀ ਹੈ ਵੀਰੇ।
ਪਲੂਣ ਵੱਛੀ। ਤੇ ਦੰਦੋਂ ਕਿਵੇਂ ਫਿਰ ਬਾਈ?
ਦੰਦੋਂ ਚਾਰ ਦੰਦ ਬਾਈ।
ਦੰਦੋਂ ਚਾਰ ਦੰਦ ਹੈ। ਤੇ ਸੂਣ ਦਾ ਕਿੰਨਾ ਕੁ ਟਾਈਮ ਬਾਕੀ ਪਿਆ ਗਾ?
ਲੈ ਜੂ ਬਾਈ ਪੰਜ ਸੱਤ ਦਿਨ।
ਪੰਜ ਸੱਤ ਦਿਨ ਲੈ ਜੂ ਸੂਣ ਦੇ ਹੈ ਜੀ।
ਹਾਂਜੀ ਹਾਂਜੀ।
ਠੀਕ ਆ। ਤੇ ਦੁੱਧ ਕਿੰਨਾ ਕੁ ਪਾ ਦੂ ਲਗਭਗ?
ਦੁੱਧ ਦੇ ਦੂ ਵੀ ਵੀਹ ਪਲੱਸ, ਬਾਈ ਤੇਈ ਕਿਲੋ ਦੁੱਧ ਦੇ ਦੂ।
ਵੀਹ ਪਲੱਸ ਆਰਾਮ ਨਾਲ ਪਾ ਦੂਗੀ।
ਹਾਂਜੀ ਹਾਂਜੀ, ਆਰਾਮ ਨਾਲ।
ਠੀਕ ਆ। ਤੇ ਬਾਈ ਤੁਹਾਡੀ ਘਰ ਦੀ ਖਰੀਦੀ ਵੀ ਆ?
ਨਹੀਂ ਨਹੀਂ, ਖਰੀਦੀ ਵੀ ਆ ਬਾਈ ਆਪਣੇ।
ਤੁਹਾਡੀ ਖਰੀਦੀ ਵੀ ਆ। ਤੇ ਤੁਹਾਨੂੰ ਜਿੱਥੋਂ ਖਰੀਦੀ ਹੋਊਗੀ ਇਹ ਦੱਸਿਓ ਬਾਈ ਨੇ ਵੀ ਟੀਕਾ ਕਿਹੜਾ ਭਰਾਇਆ ਹੈਗਾ।
ਟੀਕਾ ਬਹੁਤ ਵਧੀਆ ਹੈ, ਟੀਕਾ ਮੇਰੇ ਯਾਦ ਨਹੀਂ, ਅਠਾਰਾਂ ਸੌ ਰੁਪਏ ਦਾ ਉਹਨਾਂ ਟੀਕਾ ਭਰਾਇਆ ਵਾ ਬਾਈ, ਵਧੀਆ ਸੀ ਮਹਿੰਗੇ ਭਾਅ ਦਾ ਹੈ ਬੱਚੇ।
ਵੀ ਮਹਿੰਗੇ ਭਾਅ ਦਾ ਟੀਕਾ ਭਰਾਇਆ, ਜਾਨੀ ਸੈਕਸਡ ਹੋਣ ਦੇ ਚਾਂਸ ਨੇ ਵੀ ਬੱਚੀ ਆਉਣ ਦੇ, ਬੱਚੀ ਵਾਲਾ ਟੀਕਾ ਭਰਾਇਆ।
ਹਾਂਜੀ ਹਾਂਜੀ, ਬੱਚੀ ਵਾਲਾ ਟੀਕਾ ਭਰਾਇਆ ਬਾਈ। ਹਾਂਜੀ ਹਾਂਜੀ ਹਾਂ
ਬਾਕੀ ਕਰਮ ਨੇ ਬਾਈ, ਦੇਖੋ ਬਾਈ ਨੇ ਜਿਵੇਂ ਖਰੀਦੀ ਤੁਹਾਨੂੰ ਉਵੇਂ ਦੱਸਤਾ।
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਆਪਣਾ ਕਿੰਨਾ? ਸਤੱਤਰ ਇੱਕ ਸੌ ਸੈਂਤੀ ਇੱਕ ਸੌ।
ਸਤੱਤਰ ਇੱਕ ਸੌ ਸੱਤ ਜੀ ਸੈਂਤੀ ਇੱਕ ਸੌ ਜੀ।
ਬਾਕੀ ਤੁਹਾਨੂੰ ਨੰਬਰ ਸਕਰੀਨ ਤੇ ਟਾਈਟਲ ਦੇ ਵਿੱਚ ਲਾ ਦੇਣਾ, ਜਿਹੜਾ ਭਰਾ ਖਰੀਦੂਗਾ ਨੰਬਰ ਉੱਥੇ ਨੋਟ ਕਰ ਲਿਓ। ਤੇ ਇਹਦਾ ਫਿਰ ਮੁੱਲ ਬਾਈ ਕਿੰਨਾ ਕਰਾਂਗੇ ਆਪਾਂ?
ਮੁੱਲ ਪਝੱਤਰ ਹਜ਼ਾਰ ਰੁਪਏ ਵੀਰੇ, ਮਾਨ ਤਾਨ ਕਰਾਂਗੇ ਬਾਈ।
ਪਝੱਤਰ ਹਜ਼ਾਰ ਮੁੱਲ, ਮਤਲਬ ਕਿ ਇਹ ਨਹੀਂ ਹੈ ਵੀ ਫਿਕਸ ਪ੍ਰਾਈਸ ਵਾਲੀ ਗੱਲ ਨਹੀਂ।
ਹਾਂਜੀ ਹਾਂਜੀ, ਮਾਨ ਤਾਨ ਵੀਰੇ।
ਠੀਕ ਹੈ, ਠੀਕ ਹੈ। ਬਾਕੀ ਤੁਹਾਨੂੰ ਥਾਂ ਤੁਹਾਨੂੰ ਥਾਂ ਦੇਖੋ, ਪੂਰਾ ਮੁੱਠੀ ਵਾਲਾ ਗੁੱਲੇ ਵਾਲਾ ਥਾਂ ਲੱਗਿਆ ਵਾ ਜੀ। ਤੇ ਬਾਕੀ ਥੋੜਾ ਜਿਹਾ ਹਜੇ ਮੰਨ ਕੇ ਚੱਲੋ ਵੀ ਅਹ ਭਾਲਾ ਹੀ ਭਲਾ ਕਰਕੇ ਥੋੜਾ ਥਣਾ ਜਿਹੜਾ ਸਾਇਆ ਥਣਾ ਦਾ ਮੋਟਾ ਦਿਖਾਊਗਾ, ਪਰ ਜਦੋਂ ਥਾਣ ਇਹ ਖਾਲੀ ਹੋ ਗਏ, ਥਣਾ ਸਾਇਆ ਬਹੁਤ ਸੋਹਣਾ ਬਣਨਾਗਾ।
ਭਾਲਾ ਵੀਰੇ।
ਗੁੰਦ ਮੇਡਰ ਦੀ ਹੈ। ਆ ਦੇਖੋ ਪਿੱਛੇ ਜਮਾ ਐ ਕੰਪੈਕਟ ਅੱਡਰ ਪਿਆ ਗਾ ਨਾ, ਕੋਈ ਇਹ ਨਹੀਂ ਹੈ ਵੀ ਟੁੱਟਵਾਂ ਜਾਂ ਲੇਵਾ ਵੀ ਕੱਲ ਨੂੰ ਕਿਸੇ ਵੱਲੋਂ ਥੱਲੇ ਲੌਂਕਣ ਲੱਗ ਜੂ, ਭੈੜੀ ਲੱਗੂਗੀ। ਬਾਕੀ ਬਹਿੜ ਜਿੰਦ ਜਾਨ ਚ ਆ ਗਈ।
ਨਹੀਂ, ਉਹ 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 ਤਾਂ ਵੀਰੇ ਗੱਲਬਾਤ ਹੀ ਨਹੀਂ ਗੀ ਬੱਸੀ ਦੀ।
ਸਹੀ ਗੱਲ ਹੈ। ਲੈ ਚਲੋ ਵੀਰੇ, ਦੇਖੋ ਜੀ ਫੇਸ ਕੁਆਲਿਟੀ, ਕੋਈ ਲੰਗ ਲੁੰਗ ਨਹੀਂ ਹੈਗਾ, ਪ੍ਰਿੰਟ ਚੰਗਾ ਹੈ, ਪਤਲੇ ਪਿੰਡੇ ਦੀ ਹੈ ਤੇ ਕੱਦ ਕਾਠ ਹੀ ਬੈਠਦਾ ਬਹੁਤ ਚੰਗਾ ਗਾ। ਸੋ ਬਾਕੀ ਜਿਹੜਾ ਇਹ ਭਰਾ ਖਰੀਦੂਗਾ ਦੇਖੋ ਉਹਨੇ ਤਸੱਲੀ ਆਪ ਕਰਨੀ, ਮੇਰਾ ਫਰਜ਼ ਸਿਰਫ ਵੀਡੀਓ ਬਣਾਉਣ ਦਾ ਹੁੰਦਾ ਹੈਗਾ। ਜਿਹੜੇ ਭਰਾ ਨੇ ਦੇਖੋ ਪੈਸੇ ਲਾਉਣੇ ਹੈਗੇ, ਸੋ ਘੱਟੋ ਘੱਟ ਬਾਈ ਮਾਲਕ ਦੇ, ਪਸ਼ੂ ਦੇ ਮਾਲਕ ਦੇ ਕੋਲੇ ਪਹੁੰਚ ਕੇ ਨਿਰਖ ਪਰਖ ਜ਼ਰੂਰ ਕਰ ਲਿਆ ਕਰੋ, ਇਕੱਲੇ ਵੀਡੀਓ ਦੇ ਨਿਰਭਰ ਨਾ ਰਿਹਾ ਕਰੋ ਤੇ ਬਾਅਦ ਚ ਫਿਰ ਲਾਂਭੇ ਦਿਨ ਵੀ ਆਹ ਚੀਜ਼ ਐਂ ਹੋ ਗਈ ਭਾਈ ਹਨਾ। ਵੈਸੇ ਸਰ ਸਾਨੂੰ ਇਹ ਦੱਸਣਾ ਫਰਜ਼ ਬਣਦਾ ਵੀ ਤੁਹਾਡੇ ਇੱਥੇ ਗਾਂ ਖੜੀ, ਇਹੋ ਜਿਹੀ ਗਾਂ ਗੀ, ਤੁਹਾਨੂੰ ਸੌ ਚੋਂ ਸੱਤਰ ਅੱਸੀ ਪਰਸੈਂਟ ਨੂੰ ਦਿਖਾ ਦੇਣਾ, ਜਿਹੜੀ ਵੀਹ ਪੱਚੀ ਪਰਸੈਂਟ ਮੇਨ ਚੀਜ਼ ਹੁੰਦੀ ਆ ਉਹ ਤੁਸੀਂ ਇੱਥੇ ਆ ਕੇ ਪਹੁੰਚ ਕੇ ਆਪ ਨਿਰਖ ਪਰਖ ਕਰਨੀ ਹੁੰਦੀ ਹੈਗੀ। ਸੋ ਧੰਨਵਾਦ ਜੀ, ਮਿਲਦੇ ਰਹਾਂਗੇ ਤੁਹਾਨੂੰ ਹੋਰ ਵੀਡੀਓ ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੱਧ ਤੋਂ ਵੱਧ ਸ਼ੇਅਰ ਲਾਜ਼ਮੀ ਕਰ ਦਿਓ। ਠੀਕ ਆ ਜੀ। ਪਿੰਡ ਨੈਣੇ ਵਾਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।